ਅਗਰ ਤੁਸੀਂ ਅਸਤੀਫਾ ਦੇਣਾ ਤਾਂ ਪੰਜਾਬ ਦੇ ਹੱਕ ਵਿੱਚ ਅਸਤੀਫਾ ਦਿੰਦੇ। ਤੁਸੀਂ ਅਸਤੀਫਾ ਦੇਣਾ ਤਾਂ ਕਿ ਦਿੱਲੀ ਵਾਲੇ ਸਾਡੇ ਚੱਲਣ ਨਹੀਂ ਦਿੰਦੇ। ਤੁਸੀਂ ਅਸਤੀਫਾ ਦੇਣਾ ਤਾਂ ਲੈਂਡ ਪੂਲਿੰਗ ਨੂੰ ਲੈ ਕੇ, ਤੁਸੀਂ ਅਸਤੀਫਾ ਦੇਣਾ ਤਾਂ ਨਸ਼ੇ ਨੂੰ ਦੇ ਕੇ ਕਿ ਨਸ਼ਾ ਖਤਮ ਨਹੀਂ ਹੋ ਰਿਹਾ। ਤੁਸੀਂ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਹੁਣ ਜਿਹਨੂੰ ਵੀ ਇੱਥੇ ਟਿਕਟ ਆਮ ਆਦਮੀ ਪਾਰਟੀ ਦੀ ਮਿਲੂਗੀ, ਉਹ ਇੱਥੇ ਨੇ ਜਿੱਤੂਗਾ ਨਹੀਂ ਇੱਥੇ ਤੇ। ਕਿ ਬੀਬਾ ਨੇ ਹਲਕੇ ਦੇ ਲੋਕਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀ। ਜਿਹੜੀ ਬੀਬਾ 5 ਸਾਲਾਂ ਵਿੱਚ ਐਮਐਸਪੀ ਦੇਣ ਦੀ ਗੱਲ ਕਰਦੀ ਸੀ, ਅੱਜ ਉਹ 5 ਸਾਲ ਵੀ ਹਲਕੇ ਦੇ ਵਿੱਚ ਆਪਣੇ ਪੂਰੇ ਕਰਕੇ ਨਹੀਂ ਗਈ। ਇਹਨਾਂ ਨੂੰ ਦਿੱਲੀ ਵਾਲੇ ਡੀਲ ਕਰ ਰਹੇ ਆ। ਇਹਨਾਂ ਨੇ ਅਸਤੀਫੇ ਅਸਤੂਫੇ ਤਾਂ ਪਹਿਲੀ ਐਡਵਾਂਸ ਮਾ ਲਗਵਾ ਕੇ ਰੱਖੇ ਹੋਏ ਹੁੰਦੇ ਇਹਨਾਂ ਨੇ।
ਉਹ ਕਹਿੰਦੇ ਮੈਂ ਸਿਆਸਤ ਹੀ ਛੱਡ ਦੇਣੀ ਜੀ।
ਦੇਖੋ, ਸਿਆਸਤ ਉਹਨਾਂ ਨੇ ਸ਼ੁਰੂ ਵੀ ਕਦ ਕਰੀ ਸੀ? ਸਿਆਸਤ ਉਹਨਾਂ ਨੇ ਸ਼ੁਰੂ ਤੇ ਛੱਡੀ ਵੀ ਸੀ। 3 ਸਾਲ ਤਾਂ ਉਹ ਬਾਹਰ ਹੀ ਨਹੀਂ ਨਿਕਲੇ। ਜਦੋਂ ਹੁਣ ਉਹ ਬਾਹਰ ਨਿਕਲੇ ਐ ਤਾਂ ਲੋਕਾਂ ਨੇ ਉਹਨਾਂ ਤੇ ਇੰਨਾ ਕੁ ਪ੍ਰੈਸ਼ਰ ਬਣਾਇਆ ਕਿ ਤੁਸੀਂ ਕਮ ਸੇ ਕਮ ਲੋਕਾਂ ਦੇ ਮਿਲੋ ਤਾਂ ਸਹੀ। ਬੀਬਾ ਜੀ ਹੁਣ ਚੱਕ ਲਓ ਢੋਲਕੀਆਂ ਚਿਮਟੇ ਛੈਣੇ, ਹੁਣ ਇਹ ਦਿਨ ਸਦਾ ਨਹੀਂ ਰਹਿਣੇ। ਹੁਣ ਸ਼ਾਇਦ ਉਹ ਬੀਬਾ ਜੀ ਦਾ ਹੁਣ ਦੁਬਾਰਾ ਟਾਈਮ ਆ ਗਿਆ। ਹੁਣ ਮੈਂ ਤਾਂ ਬੀਬਾ ਜੀ ਨੂੰ ਇਹੀ ਕਹੂੰਗਾ ਕਿ ਆਪਣੀ ਕਲਾਕਾਰੀ ਸ਼ੁਰੂ ਕਰ ਲਓ। ਇਹਨਾਂ ਦੀ ਇੱਕ ਕੈਸਟ ਆਈ ਸੀ ਪੰਜਾਬੋ, ਹੁਣ ਪੰਜਾਬੋ 2 ਦੀ ਤਿਆਰੀ ਕਰੋ ਤੁਸੀਂ, ਕਿਉਂਕਿ ਲੋਕਾਂ ਨੇ ਹੁਣ ਤੁਹਾਨੂੰ ਕਿਸੇ ਵੀ ਪਾਰਟੀ ਵਿੱਚ, ਕਿਸੇ ਵੀ ਖੇਤਰ ਵਿੱਚ ਇਹਨਾਂ ਨੂੰ ਸਵੀਕਾਰ ਨਹੀਂ ਕਰਨਾ। ਬੜੇ ਅਸੀਂ ਬੀਬਾ ਜੀ ਦਾ ਸਾਥ ਦਿਆ ਕਿ ਤਾਂ ਕਿ ਇੱਥੇ ਕੰਮਕਾਰ ਹੋਣੇ ਚਾਹੀਦੇ ਹੈ, ਲੇਕਿਨ ਅਸੀਂ ਬੀਬਾ ਜੀ ਨੂੰ ਕਿਹਾ ਵੀ ਜਿਹੜਾ ਦੂਜੀਆਂ ਪਾਰਟੀ ਨਾਲ ਕੂੜਾ ਕਰਕਟ ਹੈ, ਉਹਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਨਾ ਕਰਾਓ। ਇਹਨਾਂ ਨੇ ਉਹ ਲੋਕ ਆਪਣੀ ਪਾਰਟੀ ਵਿੱਚ ਸ਼ਾਮਲ ਕਰਵਾਏ ਆ ਜਿਨ੍ਹਾਂ ਨੇ ਸ਼ਾਮਲਾਟਾਂ ਤੇ ਕਬਜ਼ੇ ਕਰੇ ਵੇ ਆ। ਇੱਕ ਮੀਂਹ ਪੈਣ ਤੇ ਇੱਥੇ ਪੂਰਾ ਹਲਕਾ ਛੱਪੜਾਂ ਦੇ ਵਿੱਚ ਤਬਦੀਲ ਹੋ ਜਾਂਦਾ ਹੈ, ਤੇ ਬੀਬਾ ਜੀ ਕਹਿੰਦੇ ਅਸੀਂ ਇੱਥੇ ਵਿਕਾਸ ਬਹੁਤ ਕਰਤਾ। ਇੱਕ ਵੀ ਵਿਕਾਸ ਨਹੀਂ ਕਰਿਆ। ਤੁਸੀਂ ਹਲਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛੋ ਤਾਂ ਸਹੀ। ਇਹਨਾਂ ਨੇ ਤਾਂ ਇੱਥੇ ਸਿਰਫ ਕਰਪਸ਼ਨ ਕਰੀ ਹੈ, ਮੀਨੂ ਬਣਾਏ ਵੇ ਹੈ ਵੀ ਇਹ ਕੇਸ ਦੇ ਇੰਨੇ ਪੈਸੇ ਆ, ਇਹ ਕੇਸ ਦੇ ਇੰਨੇ ਪੈਸੇ ਆ। ਇਹਨਾਂ ਦੇ ਫਾਦਰ ਸਾਹਿਬ ਮੇਰੇ ਕੋਲ ਆਏ ਕਿ ਸਾਡੀ ਤਾਂ ਲੋਕ ਵਿਰੋਧ ਕਰ ਰਹੇ ਆ, ਤੁਸੀਂ ਸਾਡੇ ਨਾਲ ਤੁਰੋ। ਅਸੀਂ ਇਹਨਾਂ ਦੇ ਨਾਲ ਤੁਰੇ, ਬੜਾ ਇਹਨਾਂ ਨੇ ਗੱਲ ਕੰਮ ਕਰਿਆ ਲੋਕਾਂ ਦੇ ਵਿੱਚ। ਜਿਹੜੇ ਲੋਕ ਅੱਜ ਇਹਨਾਂ ਦੇ ਨਾਲ ਤੁਰ ਰਹੇ ਆ, ਉਹ ਤਾਂ ਇਹਨਾਂ ਦਾ ਵਿਰੋਧ ਕਰਦੇ ਸੀ। ਇਹਨਾਂ ਨੂੰ ਹਲਕੇ ਦੇ ਵਿੱਚ ਕੋਈ ਜਾਣਦਾ ਨਹੀਂ ਸੀ। ਇਹਨਾਂ ਦੀ ਜਾਣ ਪਹਿਚਾਣ ਕਰਾਉਣ ਵਾਲੇ ਲੋਕਾਂ ਦੇ ਵਿੱਚ ਅਸੀਂ ਸੀ। ਅੱਜ ਬੀਬਾ ਜੀ ਨੇ ਅਸਤੀਫਾ ਦਿਆ, ਹਲਕੇ ਖਰੜ ਦੇ ਵਿੱਚ 10 ਐਮਐਲਏ ਨੇ ਮੋਰਚਾ ਕੱਢਤਾ ਕਿ ਮੈਂ ਐਮਐਲਏ ਬਣਨਾ, ਮੈਂ ਐਮਐਲਏ ਬਣਨਾ। ਉਹਨਾਂ ਨੇ ਪੰਜਾਬ ਦੀ ਜਨਤਾ ਦੇ ਹੱਕ ਦੇ ਵਿੱਚ ਗੱਲ ਨਹੀਂ ਕਰੀ, ਨਾ ਹਲਕਾ ਖਰੜ ਦੇ ਲੋਕਾਂ ਦੇ ਵਿੱਚ ਗੱਲ ਕਰੀ ਹੈ। ਹੁਣ ਐਮਐਲਏ ਬਣਦੇ ਨੂੰ ਉਹ ਕਾਹਲੀ ਹੋ ਗਏ, ਨਾ ਬੀਬਾ ਦੇ ਖਿਲਾਫ ਉਹ ਬੋਲੇ ਅੱਜ ਤੱਕ। ਹੁਣ ਇਹਨਾਂ ਨੇ ਟਿਕਟ ਵੀ ਉਹਨੂੰ ਦੇਣੀ ਹੈ ਕੋਈ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਜਿਹੜੇ ਬੰਦੇ ਆਏ ਐ, ਜਿਹੜੇ ਇੱਥੇ ਦਰੀਆਂ ਝਾੜਦੇ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ, ਜਿਨ੍ਹਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਕਸਰ ਹੀ 5 ਮਿੰਟਾਂ ਦੇ ਵਿੱਚ ਐਮਐਸਪੀ ਦਬਾਉਣ ਨੂੰ ਲੈ ਕੇ ਉਹ ਚਰਚਾ ਦੇ ਵਿੱਚ ਰਹਿੰਦੇ ਸੀਗੇ। ਆਖਿਰਕਾਰ ਇਹ ਜਿਹੜਾ ਅਸਤੀਫਾ ਹੈ, ਉਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ, ਉਹਦੇ ਬਾਰੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਨੋਨੂ ਭੱਟੀ ਖਿਦਰਾਬਾਦ ਮੌਜੂਦ ਨੇ। ਇਹ ਅਨਮੋਲ ਗਗਨ ਮਾਨ ਦੇ ਪੁਰਾਣੇ ਸਾਥੀ ਨੇ।
ਅਸਤੀਫੇ ਪਿੱਛੇ ਵੱਡੇ ਕਾਰਨ ਕੀ ਹੋ ਸਕਦੇ ਨੇ, ਉਹਦੇ ਬਾਰੇ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅਨਮੋਲ ਗਗਨ ਮਾਨ ਤੁਹਾਡੇ ਹਲਕੇ ਦੇ ਐਮਐਲਏ 5 ਮਿੰਟਾਂ ਦੇ ਵਿੱਚ ਐਮਐਸਪੀ ਦਵਾਉਣ ਨੂੰ ਲੈ ਕੇ ਉਹ ਚਰਚਾ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਨੇ ਆਪਣੇ ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਉਹਦੇ ਪਿੱਛੇ ਕਾਰਨ ਕੀ ਹੋ ਸਕਦਾ ਜੀ?
ਦੇਖੋ, ਕਾਰਨ ਤਾਂ ਇਹਨਾਂ ਦਾ ਪੂਰੇ ਪੰਜਾਬ ਨੂੰ ਇਹ ਪਤਾ ਹੈ ਕਿ ਇਹ ਪੰਜਾਬ ਦੀ ਸੱਤਾ ਦੇ ਵਿੱਚ ਆਉਣੇ ਤੋਂ ਪਹਿਲਾਂ ਇਹਨਾਂ ਨੇ ਕਿੱਡੇ ਕਿੱਡੇ ਝੂਠ ਬੋਲੇ ਹੈ ਕਿ ਅਸੀਂ 4 ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦਿਆਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ। ਤੇ ਸਾਡੇ ਵਾਲੀ ਬੀਬਾ ਜੀ ਕਹਿੰਦੇ ਤੇ ਕਿ ਅਸੀਂ 5 ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ ਚੁਟਕੀ ਮਾਰ ਕੇ।
ਚੁਟਕੀ ਮਾਰ ਕੇ,
ਅਗਰ ਅਸੀਂ ਨਹੀਂ ਐਮਐਸਪੀ ਨਹੀਂ ਤਾਂ ਅਸੀਂ ਆਪਣਾ ਜਿਹੜਾ ਸੀਸ ਹੈ ਉਹ ਲੁਹਾ ਦਿਆਂਗੇ। ਲੇਕਿਨ ਅੱਜ ਮੈਂ ਇਹ ਕਹਿਣਾ ਚਾਹੁੰਦਾ ਕਿ ਬੀਬਾ ਨੇ ਹਲਕੇ ਦੇ ਲੋਕਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀ। ਜਿਹੜੀ ਬੀਬਾ 5 ਸਾਲਾਂ ਵਿੱਚ ਐਮਐਸਪੀ ਦੇਣ ਦੀ ਗੱਲ ਕਰਦੀ ਸੀ, ਅੱਜ ਉਹ 5 ਸਾਲ ਵੀ ਹਲਕੇ ਦੇ ਵਿੱਚ ਆਪਣੇ ਪੂਰੇ ਕਰਕੇ ਨਹੀਂ ਗਏ ਤੇ ਇੱਥੋਂ ਉਡਾਰੀ ਮਾਰ ਗਏ।
ਮਤਲਬ 5 ਮਿੰਟਾਂ 'ਚ ਐਮਐਸਪੀ ਦਵਾਉਣ ਵਾਲੀ ਬੀਬੀ 5 ਸਾਲ ਤੁਹਾਡੇ ਹਲਕੇ 'ਚ ਨਹੀਂ ਰਹੀ, ਉਹ ਕਹਿੰਦੇ ਵੀ ਸਿਆਸਤ ਹੀ ਛੱਡ ਦੇਣੀ ਜੀ।
ਦੇਖੋ, ਸਿਆਸਤ ਉਹਨਾਂ ਨੇ ਸ਼ੁਰੂ ਵੀ ਕਦ ਕਰੀ ਸੀ, ਸਿਆਸਤ ਉਹਨਾਂ ਨੇ ਸ਼ੁਰੂ ਤੇ ਛੱਡੀ ਵੀ ਤੀ। 3 ਸਾਲ ਤਾਂ ਉਹ ਬਾਹਰ ਹੀ ਨਹੀਂ ਨਿਕਲੇ। ਜਦੋਂ ਹੁਣ ਉਹ ਬਾਹਰ ਨਿਕਲੇ ਐ ਤਾਂ ਲੋਕਾਂ ਨੇ ਉਹਨਾਂ ਤੇ ਇੰਨਾ ਕੁ ਪ੍ਰੈਸ਼ਰ ਬਣਾਇਆ ਕਿ ਤੁਸੀਂ ਕਮ ਸੇ ਕਮ ਲੋਕਾਂ ਦੇ ਮਿਲੋ ਤਾਂ ਸਹੀ। ਇੱਥੇ ਜੋ ਸੜਕਾਂ ਦਾ ਬੁਰਾ ਹਾਲ ਹੈ, ਕਰਪਸ਼ਨ ਦਾ ਬੁਰਾ ਹਾਲ ਹੈ, ਨਸ਼ੇ ਨੂੰ ਲੈ ਕੇ ਬਹੁਤ ਗੰਭੀਰਤਾ ਨਾਲ ਹਲਕੇ ਦੇ ਵਿੱਚ ਨੌਜਵਾਨੀ ਖਤਮ ਹੋ ਰਹੀ ਹੈ, ਮਾਈਨਿੰਗ ਦਾ ਬੁਰਾ ਹਾਲ ਹੈ, ਤਹਿਸੀਲਾਂ ਦੇ ਵਿੱਚ ਬੁਰਾ ਹਾਲ ਹੈ। ਬੀਬਾ ਜੀ ਤਾਂ ਬਸ ਆਪਣੇ ਫਲੈਟ ਤੇ ਬੈਠੇ ਹੈ ਜਾਂ 2 ਮਿੰਟ ਦੀ ਰੀਲ ਬਣਾਉਣ ਆਉਂਦੇ ਹੈ ਜਾਂ ਡਾਇਲੋਗਬਾਜ਼ੀ ਕਰਕੇ ਚਲੇ ਜਾਂਦੇ ਆ। ਲੋਕ ਮਰ ਰਹੇ ਨੇ, ਲੋਕ ਲੁੱਟਾਂ ਖੋਹਾਂ ਦਾ ਸ਼ਿਕਾਰ ਹੋ ਰਹੇ ਨੇ, ਇੱਥੇ ਖਰੜ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਕਤਲੇਆਮ ਹੋ ਰਹੇ ਨੇ, ਲੇਕਿਨ ਬੀਬਾ ਜੀ ਆਪਣੇ ਫਲੈਟ ਤੇ ਬੈਠ ਕੇ ਰੀਲਾਂ ਬਣਾਉਣ ਦੇ ਵਿੱਚ ਬਿਜੀ ਹੈ। ਰੀਅਲ ਦੇ ਵਿੱਚ ਇਹਨਾਂ ਨੇ ਇੱਕ ਵੀ ਕੰਮ ਜਨਤਾ ਦੇ ਹੱਕ ਲਈ ਨਹੀਂ ਕਰਿਆ।
ਤੁਸੀਂ ਅਨਮੋਲ ਗਗਨ ਮਾਨ ਦੇ ਪੁਰਾਣੇ ਸਾਥੀ ਹੋ ਜੀ, ਜਦੋਂ ਮਾਨਸਾ ਤੋਂ ਤੁਹਾਡੇ ਖਰੜ ਹਲਕੇ ਦੇ ਵਿੱਚ ਬੀਬਾ ਅਨਮੋਲ ਗਗਨ ਮਾਨ ਆਏ ਸੀਗੇ, ਤੁਸੀਂ ਪਹਿਲੇ ਬੰਦੇ ਹੋ ਜਿਨ੍ਹਾਂ ਨੇ ਉਹਦਾ ਸਹਿਯੋਗ ਕੀਤਾ ਸੀਗਾ ਜੀ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਵੀ ਪੁਰਾਣੇ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਰਹੇ ਹਾਂ, ਮੈਂ ਜ਼ਿਲ੍ਹਾ ਪ੍ਰਧਾਨ ਤਾਂ। ਜਦੋਂ ਬੀਬਾ ਜੀ ਇੱਥੇ ਆਏ ਤੇ ਤਾਂ ਇਹਨਾਂ ਦੀ ਹੀ ਪਾਰਟੀ ਦੇ ਬੰਦੇ ਜਿਹੜੇ ਅੱਜ ਉਹਨਾਂ ਨੇ ਸੱਜੇ ਖੱਬੀਆਂ ਬਾਹਾਂ ਬਣੀਆਂ ਵੀਆਂ, ਉਹ ਇਹਨਾਂ ਦਾ ਵਿਰੋਧ ਕਰਦੇ ਸੀ ਕਿ ਅਨਮੋਲ ਗਗਨ ਗੋ ਬੈਕ, ਇਹ ਪੈਰਾਸ਼ੂਟ ਹੈ, ਇਹ ਮਾਨਸੇ ਤੋਂ ਆਈ ਹੈ, ਸਾਨੂੰ ਇੱਥੇ ਜਿਹੜਾ ਲੋਕਲ ਕੈਂਡੀਡੇਟ ਚਾਹੀਦਾ। ਇਹਨਾਂ ਦੇ ਫਾਦਰ ਸਾਹਿਬ ਮੇਰੇ ਕੋਲ ਆਏ ਕਿ ਸਾਡੀ ਤਾਂ ਲੋਕ ਵਿਰੋਧ ਕਰ ਰਹੇ ਆ, ਤੁਸੀਂ ਸਾਡੇ ਨਾਲ ਤੁਰੋ। ਅਸੀਂ ਇਹਨਾਂ ਦੇ ਨਾਲ ਤੁਰੇ, ਬੜਾ ਇਹਨਾਂ ਨੇ ਗੱਲ ਕੰਮ ਕਰਿਆ, ਲੋਕਾਂ ਦੇ ਵਿੱਚ ਇਹਨਾਂ ਨੂੰ ਲੈ ਕੇ ਗਏ, ਪਰਸਨਲੀ ਬਹੁਤ ਵਧੀਆ ਇਹਨਾਂ ਦਾ ਰਿਲੇਸ਼ਨ ਤੇ। ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਲੋਕਾਂ ਦੀ ਸੇਵਾ ਨਹੀਂ, ਉਜਾਗਰ ਹੋ ਰਹੀ। ਇਹ ਸਿਰਫ ਆਪਣਾ ਕਾਰੋਬਾਰ ਵਧਾਉਣ ਦੇ ਲਈ ਹਲਕੇ ਦੇ ਵਿੱਚ ਆਏ ਹੈ। ਜਿਹੜੇ ਲੋਕ ਅੱਜ ਇਹਨਾਂ ਦੇ ਨਾਲ ਤੁਰ ਰਹੇ ਹੈ, ਉਹ ਤਾਂ ਇਹਨਾਂ ਦਾ ਵਿਰੋਧ ਕਰਦੇ ਸੀ। ਇਹਨਾਂ ਨੂੰ ਹਲਕੇ ਦੇ ਵਿੱਚ ਕੋਈ ਜਾਣਦਾ ਨਹੀਂ ਸੀ। ਇਹਨਾਂ ਦੀ ਜਾਣ ਪਹਿਚਾਣ ਕਰਾਉਣ ਵਾਲੇ ਲੋਕਾਂ ਦੇ ਵਿੱਚ ਅਸੀਂ ਸੀ, ਲੇਕਿਨ ਇਹਨਾਂ ਨੇ ਲੋਕਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਜਿਹੜੇ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਇਹਨਾਂ ਨੂੰ ਜਿਤਾਇਆ ਹੈ, ਉਹਨਾਂ ਦੇ ਨਾਲ ਬੀਬਾ ਜੀ ਵਿਸ਼ਵਾਸਘਾਤ ਕਰਕੇ, ਲੋਕਾਂ ਨੂੰ ਲਵਾਰਸ ਛੱਡ ਕੇ, ਆਪਣਾ ਕਾਰੋਬਾਰ ਸੈੱਟ ਕਰਕੇ ਹੁਣ ਇੱਥੇ ਤੇ ਉਡਾਰੀ ਮਾਰਨ ਦੀ ਤਿਆਰੀ ਵਿੱਚ ਹੈ। ਤਿਆਰੀ ਨਹੀਂ, ਉਡਾਰੀ ਮਾਰ ਚੁੱਕੇ ਹੈ।
ਕਿੱਥੇ ਚੱਲੇ ਉਡਾਰੀ ਮਾਰ ਕੇ ਬੀਬਾ ਜੀ?
ਉਹ ਤਾਂ ਹੁਣ ਬੀਬਾ ਜੀ ਉਹ ਜਾਣਦੇ, ਜਾਂ ਤਾਂ ਵਿਦੇਸ਼ ਭੱਜਣਗੇ ਇਹ, ਜਾਂ ਫਿਰ ਆਪਣਾ ਕੋਈ ਹੋਰ ਸਿਸਟਮ ਸੈੱਟ ਕਰੂੰਗੇ। ਮੈਂ ਤਾਂ ਕੁਝ ਦਿਨ ਪਹਿਲਾਂ ਇੱਕ ਸਾਡੀ ਮੀਟਿੰਗ ਹੋਈ ਸੀ ਪੰਜਾਬ ਕਾਂਗਰਸ ਦੀ, ਤੇ ਮੈਂ ਉਸ ਤੇ ਵੀ ਕਿਹਾ ਤਾਂ ਕਿ ਬੀਬਾ ਜੀ ਹੁਣ ਚੱਕ ਲਓ ਢੋਲਕੀਆਂ ਚਿਮਟੇ ਛੈਣੇ, ਹੁਣ ਇਹ ਦਿਨ ਸਦਾ ਨਹੀਂ ਰਹਿਣੇ। ਹੁਣ ਸ਼ਾਇਦ ਉਹ ਬੀਬਾ ਜੀ ਦਾ ਹੁਣ ਦੁਬਾਰਾ ਟਾਈਮ ਆ ਗਿਆ। ਹੁਣ ਮੈਂ ਤਾਂ ਬੀਬਾ ਜੀ ਨੂੰ ਇਹੀ ਕਹਾਂਗਾ ਕਿ ਆਪਣੀ ਕਲਾਕਾਰੀ ਸ਼ੁਰੂ ਕਰ ਲਓ। ਇਹਨਾਂ ਦੀ ਇੱਕ ਕੈਸਟ ਆਈ ਸੀ ਪੰਜਾਬੋ, ਹੁਣ ਪੰਜਾਬੋ 2 ਦੀ ਤਿਆਰੀ ਕਰੋ ਤੁਸੀਂ, ਕਿਉਂਕਿ ਲੋਕਾਂ ਨੇ ਹੁਣ ਤੁਹਾਨੂੰ ਕਿਸੇ ਵੀ ਪਾਰਟੀ ਵਿੱਚ, ਕਿਸੇ ਵੀ ਖੇਤਰ ਵਿੱਚ ਇਹਨਾਂ ਨੂੰ ਸਵੀਕਾਰ ਨਹੀਂ ਕਰਨਾ।
ਕਾਰਨ ਕੀ ਹੈ ਜੀ, ਕਿਉਂ ਨਹੀਂ ਸਵੀਕਾਰ ਕਰਨਗੇ? ਉਹ ਕਹਿੰਦੇ ਅਸੀਂ ਇਨਕਲਾਬੀ ਆ ਜੀ।
ਦੇਖੋ, ਇਹਨਾਂ ਨੇ 5 ਮਿੰਟਾਂ ਵਿੱਚ ਐਮਐਸਪੀ ਦੇਣ ਦੀ ਗੱਲ ਕਰੀ ਤੀ, ਨਸ਼ਾ ਮੁਕਤੀ ਦੀ ਇਹਨਾਂ ਨੇ ਗੱਲ ਕਰੀ ਤੀ। ਬੀਬਾ ਜੀ ਕਹਿੰਦੇ ਤੇ ਵੀ ਅਸੀਂ 99% ਹਲਕਾ ਖਰੜ ਦੇ ਵਿੱਚੋਂ ਨਸ਼ਾ ਖਤਮ ਕਰਤਾ। ਮੇਰਾ ਹਲਕਾ ਖਰੜ ਹੈ, ਸਾਡੇ ਮੁੱਲਾਂਪੁਰ ਦੇ ਵਿੱਚ ਇੱਕ ਬਹੁਤ ਗੰਭੀਰ ਮੁੱਦਾ ਸਾਡੇ ਕੋਲ ਆਇਆ। ਇੱਕ ਮੁੰਡਾ ਜੋ ਨਸ਼ੇ ਦਾ ਆਦੀ ਹੋ ਚੁੱਕਿਆ ਹੈ, ਉਹ ਟੀਕੇ ਲਾ ਲਾ ਕੇ ਉਹਨੇ ਆਪਣਾ ਪੂਰਾ ਜਿਸਮ ਗਾਲ ਲਿਆ। ਉਸ ਨੌਜਵਾਨ ਦੇ ਜਿਸਮ ਦੇ ਵਿੱਚ ਕੀੜੇ ਚੱਲ ਰਹੇ ਹੈ। ਅਗਰ ਇਹ ਨਸ਼ਾ ਖਤਮ ਹੋਇਆ ਵਾ ਹੁੰਦਾ ਤਾਂ ਉਹ ਨੌਜਵਾਨ ਦੀ ਇਹ ਹਾਲਤ ਨਾ ਹੁੰਦੀ। ਆ ਪਰਸੋਂ ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਇੱਕ ਫੌਜੀ ਦੇ ਘਰ ਜਾ ਕੇ ਆਏ ਆ। ਉਹ ਸਾਹਿਬ, ਸੌਰੀ, ਫੌਜੀ ਛੁੱਟੀ ਆਇਆ ਬਸ ਸੀ, ਉਹ ਨਸ਼ੇ ਦੇ ਕਾਰਨ ਉਹਦੀ ਮੌਤ ਹੋ ਗਈ। ਅਗਰ ਨਸ਼ਾ ਖਤਮ ਹੋਇਆ ਹੁੰਦਾ ਤਾਂ ਉਹ ਫੌਜੀ ਵੀਰ ਸਾਡੇ ਵਿੱਚ ਹੁੰਦਾ। ਇਹ ਸਿਰਫ ਡਰਾਮੇਬਾਜ਼ੀ ਕਰਦੇ ਆ। ਇਹਨਾਂ ਦਾ ਸਿੱਖਿਆ ਮਾਡਲ ਵੀ ਫੇਲ ਹੈ, ਇਹਨਾਂ ਦਾ ਹੈਲਥ ਮਾਡਲ ਵੀ ਫੇਲ ਹੈ, ਤੇ ਇਹਨਾਂ ਦਾ ਜਿਹੜਾ ਪੰਜਾਬ ਮਾਡਲ ਹੈ ਉਹ ਵੀ ਇਹਨਾਂ ਦਾ ਬਿਲਕੁਲ ਫੇਲ ਹੈ, ਕਿਉਂਕਿ ਨਸ਼ਾ ਖਤਮ ਕਰਨ ਦੀ ਉਹ ਗੱਲ ਕਰ ਰਹੇ ਹੈ ਜੋ ਆਪ ਦਿੱਲੀ ਤੋਂ ਸ਼ਰਾਬ ਘੁਟਾਲੇ ਦੇ ਪਰਚਿਆਂ ਵਿੱਚ ਜ਼ਮਾਨਤ ਦੇ ਕੇ ਪੰਜਾਬ ਨੂੰ ਚਲਾ ਰਹੇ ਹੈ। ਠੀਕ ਹੈ ਨਾ? ਮੈਂ ਕਹਿਣਾ ਚਾਹੁੰਦਾ ਬੀਬਾ ਜੀ ਤੁਸੀਂ ਆਪਣਾ ਡੋਪ ਟੈਸਟ ਕਰਵਾਓ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਯਾਰ ਤੂੰ ਆਪਣਾ ਡੋਪ ਟੈਸਟ ਕਰਵਾ। ਇਹਨਾਂ ਦੇ ਜਿਹੜੇ ਮੰਤਰੀ ਐਮਐਲਏ ਉਹ ਆਪਣਾ ਡੋਪ ਟੈਸਟ ਕਰਵਾਉਣ, ਇੱਥੇ ਜਨਤਾ ਕਰਨ। ਜਿਹੜੇ ਦਿੱਲੀ ਦੇ ਲੁਟੇਰੇ ਹੈ ਉਹ ਪੰਜਾਬ ਨੂੰ ਲੁੱਟਣ ਆ ਗਏ, ਲੇਕਿਨ 2027 ਦੇ ਵਿੱਚ ਪੰਜਾਬ ਦੀ ਜਨਤਾ ਇਹਨਾਂ ਨੂੰ ਇੱਥੇ ਤੇ ਭਜਾਉਣ ਲਈ ਤਿਆਰ ਹੈ। ਜਿੱਕਣਾ ਭਗਵੰਤ ਮਾਨ ਕਹਿੰਦਾ ਤਾਂ ਨਾ ਵੀ ਡਲਾ ਤੋਂ ਡਲਾ ਹੋਤਾ ਹੈ, ਡਲਾ ਤੋਂ ਡਲਾ ਹੋਤਾ ਹੈ, ਇਹਨੂੰ 2027 ਦੇ ਵਿੱਚ ਦਿਖਾਉਂਗੇ। ਇੱਕ ਵਾਰੀ ਪਿੰਡਾਂ ਚ ਆਉਣ, ਜੇ ਇਹਨਾਂ ਦੇ ਪਾਥੀਆਂ ਨਾ ਪਈਆਂ ਤਾਂ ਤੁਸੀਂ ਮੇਰਾ ਨਾਮ ਪਟਾ ਦਿਓ। ਇਹ ਬੀਬਾ ਜੀ ਇੱਥੇ ਤਾਂ ਭੱਜੇ ਆ ਕਿਉਂਕਿ ਇਹਨਾਂ ਨੂੰ ਆਪਣੀ ਹਾਰ ਦਿਖਦੀ ਤੀ, ਇਹਨਾਂ ਦੀ ਜ਼ਬਾਨ ਤੇ ਜ਼ਬਤ ਹੋਣੀ ਤੀ। ਮੈਂ ਇਹਨਾਂ ਨੂੰ ਪਹਿਲਾਂ ਕਿਹਾ ਤਾਂ ਕਿ ਤੁਹਾਡੀਆਂ ਚੀਕਾਂ ਕਢਵਾਵਾਂਗੇ।
ਇਹਨਾਂ ਨੇ ਆਪਣੀ ਚੀਕਾਂ ਪਹਿਲੀ ਸਵੀਕਾਰ ਕਰ ਲਈਆਂ, ਇੱਥੇ ਦੇ ਭੱਜ ਗਏ। ਜਿਹੜਾ ਕੰਮ ਅਸੀਂ 22 'ਚ ਨਹੀਂ ਕਰ ਸਕੇ ਤੇ ਉਹ ਐਮਪੀ ਇਲੈਕਸ਼ਨ ਵਿੱਚ ਪੰਜਾਬ ਦੀ ਜਨਤਾ ਨੇ ਕਰਕੇ ਦਿਖਾਇਆ ਹੈ। ਬੀਬਾ ਜੀ ਆਪਣੇ ਹਲਕੇ ਵਿੱਚ ਤੀਏ ਨੰਬਰ ਤੇ ਆਏ ਤੇ।
ਅੱਛਾ, ਅੱਜ ਤੁਹਾਡੇ ਮਨ ਦੇ ਵਿੱਚ ਬੀਬਾ ਜੀ ਪ੍ਰਤੀ ਇੰਨਾ ਗੁੱਸਾ ਕਿਉਂ ਹੈਗਾ? ਉਹੀ ਸਾਥੀ ਅਨਮੋਲ ਗਗਨ ਮਾਨ ਦਾ ਕਿਸੇ ਸਮੇਂ ਅਨਮੋਲ ਗਗਨ ਮਾਨ ਨੂੰ ਜਿਤਾਉਣ ਦੀਆਂ ਅਰਦਾਸਾਂ ਕਰਦਾ ਸੀਗਾ, ਅੱਜ ਉਹੀ ਸਾਥੀ ਅੱਜ ਉਹਨਾਂ ਦੇ ਇੰਨਾ ਖਿਲਾਫ ਕਿਉਂ ਹੈਗਾ ਜੀ?
ਨਹੀਂ ਨਹੀਂ, ਅਸੀਂ ਅਰਦਾਸਾਂ ਤਾਂ ਕੋਈ ਨਹੀਂ ਕਰੀ, ਅਸੀਂ ਹਰਾਣ ਦੇ ਵਿੱਚ ਇਹਨਾਂ ਨੂੰ ਪੂਰਾ ਜ਼ੋਰ ਲਾਇਆ, ਲੇਕਿਨ ਉਸ ਸਮੇਂ ਇੱਕ ਲੋਕਾਂ ਦੇ ਵਿੱਚ ਦੂਸਰੀਆਂ ਪਾਰਟੀ ਨੂੰ ਲੈ ਕੇ ਗੁੱਸਾ ਤਾਂ ਕਿਤੇ ਨਾ ਕਿਤੇ ਉਹ ਪੰਜਾਬ ਦੀ ਜਨਤਾ ਦਾ ਗੁੱਸਾ ਜਾਇਜ਼ ਵੀ ਤਾਂ।
ਕੋਈ ਸਮਾਂ ਅਜਿਹਾ ਸੀਗਾ ਤੁਸੀਂ ਇਹ ਦੇਖਣਾ ਚਾਹੁੰਦੇ ਸੀ ਕਿ ਅਨਮੋਲ ਗਗਨ ਮਾਨ ਐਮਐਲਏ ਬਣੇ, ਕੋਈ ਸਮਾਂ ਅਜਿਹਾ ਸੀਗਾ ਜੀ?
ਇੱਕ ਸਮਾਂ ਸੀ ਅਜਿਹਾ ਕਿ ਅਸੀਂ ਚਾਹੁੰਦੇ ਸੀ ਉਹ ਹਲਕੇ ਦੀ ਨੁਮਾਇੰਦਗੀ ਕਰਨ, ਹਲਕੇ ਦਾ ਜਿਹੜਾ ਵਿਕਾਸ ਹੈ ਕਰਨ। ਜਿੰਨੀਆਂ ਵੀ ਖਰੜ ਹਲਕੇ ਦੀਆਂ ਸੜਕਾਂ, ਸਾਰਿਆਂ ਦਾ ਹੀ ਬੁਰਾ ਹਾਲ ਹੈ। ਇੱਕ ਮੀਂਹ ਪੈਣ ਤੇ ਇੱਥੇ ਪੂਰਾ ਹਲਕਾ ਛੱਪੜਾਂ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਤੇ ਬੀਬਾ ਜੀ ਕਹਿੰਦੇ ਅਸੀਂ ਇੱਥੇ ਵਿਕਾਸ ਬਹੁਤ ਕਰਦਾ, ਇੱਕ ਵੀ ਵਿਕਾਸ ਨਹੀਂ ਕਰਿਆ। ਤੁਸੀਂ ਹਲਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛੋ ਤਾਂ ਸਹੀ, ਤੁਸੀਂ ਸੜਕਾਂ ਦਾ ਤਾਂ ਹਾਲ ਤਾਂ ਦੇਖੋ। ਇਹਨਾਂ ਨੇ ਤਾਂ ਇੱਥੇ ਸਿਰਫ ਕਰਪਸ਼ਨ ਕਰੀ ਹੈ, ਮੀਨੂ ਬਣਾਏ ਵੇ ਹੈ ਵੀ ਇਹ ਕੇਸ ਦੇ ਇੰਨੇ ਪੈਸੇ ਹੈ, ਇਹ ਕੇਸ ਦੇ ਇੰਨੇ ਪੈਸੇ ਹੈ।
ਮੈਨਿਊ ਤਾਂ ਬਾਈ ਜੀ ਰੈਸਟੋਰੈਂਟ ਦੇ ਵਿੱਚ ਰੋਟੀ ਖਾਣ ਲਈ ਹੁੰਦੇ, ਇੱਥੇ ਖਰੜ ਹਲਕੇ ਦੇ ਵਿੱਚ ਕਰਪਸ਼ਨ ਦੇ ਮੈਨਿਊ ਬਣੇ ਸੀਗੇ ਜੀ।
ਇਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ, ਪ੍ਰਸ਼ਾਸਨ ਦਾ ਬੁਰਾ ਹਾਲ ਹੈ, ਤਹਿਸੀਲਾਂ ਦਾ ਬੁਰਾ ਹਾਲ ਹੈ। ਇਹਨਾਂ ਦੇ ਆਗੂਆਂ ਨੇ ਨਜਾਇਜ਼ ਕਬਜ਼ੇ ਕਰੇ ਨਵੇਂ ਗਰਾਊਂਡ ਦੇ ਵਿੱਚ, ਇਹਨਾਂ ਦੇ ਹੀ ਆਗੂ ਦੱਸ ਰਹੇ ਹੈ। ਇੱਕ ਨਾਡੇ ਮੰਦਰ ਹੈ, ਉਸ ਜਗ੍ਹਾ ਤੇ ਇਹਨਾਂ ਦਾ ਨਾਮ ਲੈ ਕੇ ਉੱਥੇ ਕੋਈ ਬੰਦੇ ਉਸ ਜਗ੍ਹਾ ਤੇ ਕਬਜ਼ਾ ਲੱਗੇ ਦੇ ਕਰਦੇ ਮੰਦਰ ਦੀ, ਤੇ ਖਿਦਰਾਬਾਦ ਚਰਚ ਦੇ ਇਹਨਾਂ ਨੇ ਕੰਮ ਬੰਦ ਕਰਵਾਇਆ ਹੈ। ਇਹਨਾਂ ਦੀ ਹੀ ਪਾਰਟੀ ਦਾ ਆਗੂ ਜਿਹਦਾ ਨਾਮ ਹੈ Harjeet Bunty, founder member Aam Aadmi Party ਦਾ, ਉਹਨੇ ਲਾਈਵ ਹੋ ਕੇ ਕਿਹਾ ਹੈ ਕਿ ਬੀਬਾ ਜੀ ਤੇਰੇ ਦਫ਼ਤਰ ਦੇ ਕੋਲ ਇੱਕ ਸ਼ੋਰੂਮ ਬਣ ਰਿਹਾ ਹੈ, ਉਹ ਕਿਸ ਦੀ ਸ਼ਹਿ ਤੇ ਬਣ ਰਿਹਾ ਹੈ? ਉਹਦੀ ਮਨਜ਼ੂਰੀ ਨਹੀਂ ਹੈ, ਉਹਦਾ ਨਕਸ਼ਾ ਪਾਸ ਨਹੀਂ ਹੈ, ਲੇਕਿਨ ਉਹ ਬਣਿਆ। ਉਹ ਕਿਉਂ ਬਣਿਆ ਤੁਸੀਂ ਸਭ ਜਾਣਦੇ ਹੋ। ਕਰਾਲੀ ਦੇ ਵਿੱਚ ਇੱਕ ਇਮਾਰਤ ਹੈ, ਬੀਬਾ ਜੀ ਨੇ ਦੋ ਵਾਰੀ ਢਾਤੀ ਹੈ, ਤੀਜੀ ਵਾਰੀ ਉਹ ਇਮਾਰਤ ਬਣ ਕੇ ਤਿਆਰ ਹੋ ਗਈ। ਕਿਸ ਦੀ ਸ਼ਹਿ ਤੇ ਬਣੀ ਆ ਉਹ? ਜੇ ਕੋਈ ਇਹਨਾਂ ਦੀ ਸੈਟਿੰਗ ਹੋਈ ਹੈ ਤਾਂ ਹੀ ਬਣੀ ਹੈ। ਫਿਰ ਬੀਬਾ ਜੀ ਕਹਿੰਦੇ ਅਸੀਂ ਸ਼ਹਿਰਾਂ ਦਾ ਵਿਕਾਸ ਨਹੀਂ ਕਰ ਸਕਦੇ, ਨਗਰ ਕੌਂਸਲ ਵਿੱਚ ਸਾਡਾ ਪ੍ਰਧਾਨ ਨਹੀਂ ਹੈ। ਜਦੋਂ ਪ੍ਰਧਾਨ ਬਣ ਗਿਆ ਫਿਰ ਇਹ ਆਪ ਨੱਠ ਗਏ। ਇਹਨਾਂ ਨੇ ਅਗਰ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਨਹੀਂ ਤਾਂ ਪਿੰਡਾਂ ਦੇ ਵਿੱਚ ਤਾਂ ਕੋਈ ਸੁਆਹ ਡਾ ਲੈਂਦੇ। ਪਿੰਡਾਂ ਦਾ ਬੁਰਾ ਹਾਲ ਹੈ, ਸੜਕਾਂ ਦਾ, ਲੋਕਾਂ ਦੇ ਗੱਡੀਆਂ ਮੋਟਰਸਾਈਕਲ ਟੁੱਟਦੇ ਆ, ਲੋਕਾਂ ਦਾ ਬੁਰਾ ਹਾਲ ਹੈ, ਹਸਪੀਟਲਾਂ ਵਿੱਚ ਬੁਰਾ ਹਾਲ ਹੈ, ਸਕੂਲਾਂ ਵਿੱਚ ਬੁਰਾ ਹਾਲ ਹੈ, ਨਸ਼ੇ ਕਾਰਨ ਬੁਰਾ ਹਾਲ ਹੈ, ਕਰਪਸ਼ਨ ਕਾਰਨ ਬੁਰਾ ਹਾਲ ਹੈ। ਬੀਬਾ ਜੀ ਨੇ ਆਪਣਾ ਘਰ ਪੂਰਾ ਕਰ ਲਿਆ, ਲੋਕਾਂ ਦਾ ਮੂਰਖ ਬਣਾ ਕੇ ਇੱਥੇ ਲੁੱਟ ਖਸੁੱਟ ਕਰਕੇ ਹਲਕਾ ਖਰੜ ਦੀ ਜਨਤਾ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਬੀਬਾ ਜੀ ਇੱਥੇ ਤੋਂ ਤਿੱਤਰ ਹੋ ਗਏ।
ਅੱਛਾ, ਤੁਸੀਂ ਮੈਨਿਊ ਦਾ ਜ਼ਿਕਰ ਕਰ ਰਹੇ ਸੀ ਕਿ ਕਰਪਸ਼ਨ ਨੂੰ ਲੈ ਕੇ ਅਨਮੋਲ ਗਗਨ ਮਾਨ ਵੱਲੋਂ ਮੈਨਿਊ ਬਣਾਇਆ ਗਿਆ ਸੀਗਾ, ਉਹ ਮੈਨਿਊ ਦੇ ਵਿੱਚ ਕੀ ਡਿਟੇਲ ਹੁੰਦੀ ਸੀਗੀ ਜੀ?
ਡਿਟੇਲ ਇਹਨਾਂ ਦੀ ਸਾਨੂੰ ਦੱਸਦੇ ਆ ਬੰਦੇ ਕਿ 751 ਦਾ 7000 ਰੁਪਈਆ, ਹਰੇਕ ਜਿਹੜਾ ਸਿਸਟਮ ਹੈ ਉਹਦੇ ਮੁਤਾਬਕ ਇਹ ਪੈਸੇ ਮੰਗਦੇ ਤੇ ਲੋਕਾਂ ਦੇ। ਸੁਣਨੇ ਵਿੱਚ ਤਾਂ ਆਇਆ ਕਿ ਬੀਬਾ ਜੀ ਨੇ ਨਿਊ ਚੰਡੀਗੜ੍ਹ ਦੇ ਏਰੀਏ ਵਿੱਚ ਬੜੀ ਪ੍ਰਾਪਰਟੀ ਬਣਾ ਲਈ ਆਪਣੀ। ਮੈਂ ਤਾਂ ਸੈਂਟਰ ਗਵਰਨਮੈਂਟ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਗਵਰਨਮੈਂਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਵਿਜੀਲੈਂਸ ਤੋਂ ਜਾਂਚ ਕਰਾਓ, ਜਿੱਕਣਾ ਤੁਸੀਂ ਦੂਜੀਆਂ ਜਿਹੜੀਆਂ ਪਾਰਟੀਆਂ ਦੇ ਆਗੂ ਹੈ ਉਹਨਾਂ ਦੀ ਕਰਵਾਉਂਦੇ ਹੋ, ਠੀਕ ਹੈ ਨਾ? ਇਹ ਸਿਰਫ ਦਿਖਾਵੇ ਦੀ ਰਾਜਨੀਤੀ ਕਰਦੇ ਆ। ਅੱਜ ਬਿਕਰਮ ਮਜੀਠੀਆ ਇਹਨਾਂ ਨੇ ਚੱਕ ਕੇ ਅੰਦਰ ਦੇ ਆਏ, ਚਲੋ ਚੰਗੀ ਗੱਲ ਹੈ, ਮੈਂ ਉਹਦੀ ਸਪੋਰਟ ਨਹੀਂ ਕਰਦਾ ਬਿਕਰਮ ਮਜੀਠੀਆ ਦੀ। ਜਿਹੜਾ ਨਸ਼ੇ ਨੂੰ ਪ੍ਰਫੁੱਲਤ ਕਰਦਾ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਲੇਕਿਨ ਸਿਆਸਤ ਨਹੀਂ ਹੋਣੀ ਚਾਹੀਦੀ।
ਅੱਛਾ ਬਾਈ ਜੀ, ਜਦੋਂ ਅਨਮੋਲ ਗਗਨ ਮਾਨ ਮਾਨਸੇ ਤੋਂ ਪਹਿਲੀ ਵਾਰ ਖਰੜ ਆਈ ਸੀਗੀ, ਤੁਸੀਂ ਕਿਹੋ ਜਿਹਾ ਸਹਿਯੋਗ ਕੀਤਾ ਸੀਗਾ ਜਾਂ ਉਹਨਾਂ ਦਾ ਤੁਹਾਨੂੰ ਬਿਹੇਵੀਅਰ ਜਾਂ ਉਹਨਾਂ ਦੇ ਕੋਲ ਸੰਪਤੀ ਦੀ ਗੱਲ ਕਰ ਲਈਏ ਕਿ ਕਿੰਨੀ ਕੁ ਸੰਪਤੀ ਸੀਗੀ ਜੀ?
ਸੰਪਤੀ ਤਾਂ ਉਸ ਸਮੇਂ ਦੇਖੋ ਸਾਰੇ ਪੰਜਾਬ ਨੂੰ ਪਤਾ, ਹਰ ਇੱਕ ਲੋਕਾਂ ਨੂੰ ਇਹ ਪਤਾ ਕਿ ਇਹਨਾਂ ਕੋਲ ਕਿੰਨੀ ਤੀ, ਹੁਣ ਕਿੰਨੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜਾਂਚ ਵੀ ਆਊਗੀ। ਉਸ ਸਮੇਂ ਕੱਲਾ ਮੂਰਖ ਨੋਨੂ ਭੱਟੀ ਖਿਦਰਾਬਾਦ ਨਹੀਂ ਬਣਿਆ, ਉਸ ਸਮੇਂ ਪੂਰਾ ਪੰਜਾਬ ਮੂਰਖ ਬਣਿਆ ਏ। ਸਾਨੂੰ ਬੜੀਆਂ ਆਸਾਂ ਤੀਆਂ, ਇਹਨਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਏ, ਹਲਕਾ ਖਰੜ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਏ। ਇਹਨਾਂ ਨੂੰ ਦਿੱਲੀ ਵਾਲੇ ਡੀਲ ਕਰ ਰਹੇ ਆ। ਇਹਨਾਂ ਨੇ ਅਸਤੀਫੇ ਅਸਤੂਫੇ ਤਾਂ ਪਹਿਲਾਂ ਐਡਵਾਂਸ ਮਾ ਲਗਵਾ ਕੇ ਰੱਖੇ ਵੇ ਹੁੰਦੇ ਇਹਨਾਂ ਨੇ। ਇਹਨਾਂ ਨਾਲ ਦਿੱਲੀ ਵਾਲੇ ਡੀਲ ਕਰ ਰਹੇ ਆ। ਆ ਸਕਸੈਨਾ ਵਰਗੇ ਜਿਹੜੇ ਯੂਪੀ ਬਿਹਾਰ ਦੇ ਭਈਏ ਆ, ਉਹ ਪੰਜਾਬ ਨੂੰ ਚਲਾ ਰਹੇ ਆ। ਜਿਹੜੇ ਨੌਜਵਾਨ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਮਿਹਨਤਾਂ ਕਰੀਆਂ, ਉਹ ਤਾਂ ਸਿਰਫ ਦਰੀਆਂ ਵਿਛਾਉਣੇ ਜੋਗੇ ਰਹਿ ਗਏ। ਹੁਣ ਅੱਜ ਬੀਬਾ ਜੀ ਨੇ ਅਸਤੀਫਾ ਦੇ ਆਏ, ਹਲਕੇ ਖੈੜ ਦੇ ਵਿੱਚ 10 ਐਮਐਲਏ ਨੇ ਮੋਰਚਾ ਕੱਢਤਾ ਕਿ ਮੈਂ ਐਮਐਲਏ ਬਣਨਾ, ਮੈਂ ਐਮਐਲਏ ਬਣਨਾ। ਉਹਨਾਂ ਨੇ ਪੰਜਾਬ ਦੀ ਜਨਤਾ ਦੇ ਹੱਕ ਦੇ ਵਿੱਚ ਗੱਲ ਨਹੀਂ ਕਰੀ, ਨਾ ਹਲਕਾ ਖਰੜ ਦੇ ਲੋਕਾਂ ਦੇ ਵਿੱਚ ਗੱਲ ਕਰੀ ਹੈ। ਹੁਣ ਐਮਐਲਏ ਬਣਦੇ ਨੂੰ ਉਹ ਕਾਹਲੀ ਹੋ ਗਏ, ਨਾ ਬੀਬਾ ਦੇ ਖਿਲਾਫ ਉਹ ਬੋਲੇ ਅੱਜ ਤੱਕ। ਹਲਕੇ ਦੇ ਵਿੱਚ ਕੋਈ ਵੀ ਲੀਡਰ ਇਹਦੇ ਖਿਲਾਫ ਨਹੀਂ ਤਾਂ ਬੋਲਦਾ। ਹੁਣ ਸਾਰੇ ਐਮਐਲਏ ਬਣਦੇ ਨੂੰ ਕਾਹਲੀ ਹੋ ਗਏ, ਮੈਂ ਐਮਐਲਏ ਬਣਨਾ, ਮੈਂ ਐਮਐਲਏ ਬਣਨਾ।
ਅੱਛਾ ਬਾਈ ਜੀ, ਇਹ ਸੱਚਾਈ ਹੈ ਕਿ ਜਦੋਂ ਮਾਨਸੇ ਤੋਂ ਬੀਬੀ ਅਨਮੋਲ ਗਗਨ ਮਾਨ ਖਰੜ ਆਉਂਦੇ ਨੇ, ਉਹ ਤੁਹਾਡੇ ਕੋਲ ਰਹਿੰਦੇ ਨੇ ਪਹਿਲਾਂ ਕੁਝ ਮਹੀਨੇ?
ਸਾਡੇ ਗੱਲ ਨੂੰ ਰਹੇ ਆ, ਮੈਂ ਉਹਨਾਂ ਦੀ ਬਹੁਤ, ਉਹਨਾਂ ਦੇ ਨਾਲ ਅਸੀਂ ਕੰਮ ਕਰਿਆ, ਉਹਨਾਂ ਨੂੰ ਲੋਕਾਂ ਦੇ ਵਿੱਚ ਅਸੀਂ ਲੈ ਕੇ ਗਏ, ਉਹਨਾਂ ਨੇ ਵੱਡੇ ਵੱਡੇ ਅਸੀਂ ਰੋਡ ਸ਼ੋਅ ਵੀ ਕਰਾਏ ਆ। ਮੇਰੇ ਕੋਲ ਉਹਦੀ ਵੀਡੀਓ ਵੀ ਪਈਆਂ, ਫੋਟੋਆਂ ਵੀ ਪਈਆਂ। ਬੜੇ ਅਸੀਂ ਬੀਬਾ ਜੀ ਦਾ ਸਾਥ ਦਿਆ ਕਿ ਤਾਂ ਕਿ ਇੱਥੇ ਕੰਮ ਕਾਰ ਹੋਣੇ ਚਾਹੀਦੇ ਆ। ਲੇਕਿਨ ਅਸੀਂ ਬੀਬਾ ਜੀ ਨੂੰ ਕਿਹਾ ਵੀ ਜਿਹੜਾ ਦੂਜੀਆਂ ਪਾਰਟੀ ਨਾਲ ਕੂੜਾ ਕਰਕਟ ਹੈ, ਉਹਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਨਾ ਕਰਾਓ। ਇਹਨਾਂ ਨੇ ਉਹ ਲੋਕ ਆਪਣੀ ਪਾਰਟੀ ਵਿੱਚ ਸ਼ਾਮਲ ਕਰਵਾਏ ਆ ਜਿਨ੍ਹਾਂ ਨੇ ਸ਼ਾਮ ਲਾਟਾਂ ਤੇ ਕਬਜ਼ੇ ਕਰੇ ਵੇ ਆ, ਜਿਨ੍ਹਾਂ ਨੇ ਇੱਥੇ ਮਾਈਨਿੰਗ ਮਾਫੀਆ ਦੇ ਨਾਲ ਆਪਣੇ ਕਾਰੋਬਾਰ ਵਧਾਏ ਹੈ। ਅਸੀਂ ਬੀਬਾ ਜੀ ਨੂੰ ਰੋਕਿਆ ਤਾਂ ਕਿ ਇਹ ਚੋਰਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਨਾ ਕਰਾਓ, ਲੇਕਿਨ ਇਹਨਾਂ ਨੇ ਜਿਹੜੇ ਇਮਾਨਦਾਰ ਲੋਕ ਤੇ ਜਿਹੜੇ ਪੰਜਾਬ ਦਰਦੀ ਲੋਕ ਤੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਆਪਣਾ ਧਰਮ ਸਮਝਿਆ ਸੀ, ਉਹਨਾਂ ਨੂੰ ਇੱਕ ਪਾਸੇ ਕੀਤਾ ਤੇ ਚੋਰਾਂ ਨੂੰ ਇਹ ਅੱਗੇ ਲੈ ਕੇ ਆ ਗਏ। ਅੱਜ ਉਹ ਬੰਦੇ ਸੱਤਾ ਦਾ ਨਿੱਘ ਮੰਨ ਰਹੇ ਹੈ। ਇੱਥੇ ਮਾਈਨਿੰਗ ਵੀ ਪੂਰੇ ਜੋਰਾਂ ਸ਼ੋਰਾਂ ਤੇ ਹੈ। ਸਾਡੇ ਏਰੀਏ ਵਿੱਚ, ਮੇਰਾ ਪਿੰਡ ਖਿਦਰਾਬਾਦ ਹੈ, ਉੱਥੇ 2016 ਦੇ ਵਿੱਚ ਇੱਕ ਸਟੇ ਲੱਗੀ ਸੀ ਕਿ ਇੱਥੇ ਨਾ ਮਾਈਨਿੰਗ ਹੋ ਸਕਦੀ ਹੈ, ਨਾ ਆਪਾਂ ਲੱਕੜੀ ਵੱਢ ਸਕਦੇ ਹਾਂ, ਲੇਕਿਨ ਫੇਰ ਵੀ ਮਾਈਨਿੰਗ ਹੋ ਰਹੀ ਹੈ। ਕਿਹਦੀ ਸ਼ਹਿ ਤੇ ਹੋ ਰਹੀ ਹੈ ਉਹ?
ਉਹ ਕ੍ਰੈਸ਼ਰ ਜਿਹੜੇ ਨਜਾਇਜ਼ ਖੇਤੀ ਸ਼ਹਿਰ ਚੱਲ ਰਹੇ ਆ, ਉਹ ਮੈਡਮ ਆਪਣਾ ਘਾਟਾ ਵਾਧਾ ਪੂਰਾ ਕਰ ਗਈ। ਇਹਨਾਂ ਦਾ ਤਾਂ ਉਹ ਕੰਮ ਹੈ ਵੀ ਆਪਣਾ ਕੰਮ ਬਣਤਾ ਭਾੜ ਮੇ ਜਾਏ ਜਨਤਾ। ਇਹਨਾਂ ਨੇ ਜਨਤਾ ਦਾ ਮੂਰਖ ਬਣਾਤਾ ਆਪਣਾ, ਇਹਨਾਂ ਨੇ ਘਾਟਾ ਵਾਧਾ ਪੂਰਾ ਕਰ ਲਿਆ, ਹੁਣ ਆਪਣਾ ਬੋਰੀਆਂ ਬਿਸਤਰਾ ਗੋਲ ਕਰਕੇ ਆਪਣਾ ਉਡਾਰੀ ਮਾਰਨ ਦੀ ਤਿਆਰੀ 'ਚ ਹੈ।
ਹੁਣ ਕਲਾਕਾਰੀ 'ਚ ਲੋਕ ਇਹਨਾਂ ਨੂੰ ਪਸੰਦ ਕਰਨਗੇ? ਜਿਵੇਂ ਪਹਿਲਾਂ ਗਾਣੇ ਗਾਉਂਦੇ ਸੀਗੇ, ਹੁਣ ਉਹ ਲੋਕ ਉਸੇ ਤਰੀਕੇ ਦੇ ਨਾਲ ਪਸੰਦ ਕਰਨਗੇ ਜੀ?
ਉਹ ਤਾਂ ਦੇਖੋ ਹੁਣ ਲੋਕਾਂ ਨੇ ਦੇਖਣਾ ਵੀ ਜਿਹੜੇ ਪੰਜਾਬ ਦੇ ਗੱਦਾਰ ਹੈ, ਤੁਸੀਂ ਉਹਨਾਂ ਨੂੰ ਅਸੈਪਟ ਕਰਨਾ ਜਾਂ ਨਹੀਂ ਕਰਨਾ। ਪਰ ਮੈਂ ਤਾਂ ਬੀਬਾ ਜੀ ਨੂੰ ਇੱਕੋ ਸਲਾਹ ਦਿੰਦਾ, ਮੈਂ ਪਹਿਲਾਂ ਵੀ ਬੋਲ ਚੁੱਕਿਆ ਕਿ ਹੁਣ ਚੱਕ ਲਓ ਢੋਲਕੀਆਂ ਚਿਮਟੇ ਛੈਣੇ, ਹੁਣ ਇਹ ਮੰਤਰੀ ਬਣਨ ਵਾਲੇ ਦਿਨ ਸਦਾ ਨਹੀਂ ਰਹਿਣੇ। ਬੀਬਾ ਜੀ ਜਿਸ ਸਮੇਂ ਮੰਤਰੀ ਤੇ ਉਸ ਸਮੇਂ ਤਾਂ ਇਹ ਬਾਹਰ ਨਹੀਂ ਨਿਕਲੇ, ਜਦ ਮੰਤਰੀ ਪਦ ਤੋਂ ਇਹਨੂੰ ਹਟਾਤਾ ਫਿਰ ਇਹ ਲੋਕਾਂ ਦੇ ਵਿੱਚ ਆਉਣ ਇਹਨਾਂ ਨੂੰ ਸ਼ੁਰੂ ਕਰਤਾ। ਗੁੰਡਾਗਰਦੀ ਕਰਕੇ ਇਹਨਾਂ ਨੇ ਜਿਹੜੀਆਂ ਦੂਸਰੀਆਂ ਪਾਰਟੀਆਂ ਦੇ ਐਮਸੀ ਤੇ ਆਪਣੇ ਵਿੱਚ ਰਲਾਇਆ, ਕਈਆਂ ਨੂੰ ਡਰਾਇਆ ਧਮਕਾਇਆ, ਆਪਣਾ ਪ੍ਰਧਾਨ ਬਣਾਇਆ ਖਰੜ ਦੇ ਵਿੱਚ। ਜਦੋਂ ਕੰਮ ਕਰਨ ਦੀ ਵਾਰੀ ਆਈ ਫਿਰ ਚਲੇ ਗਏ, ਕਹਿੰਦੇ ਅਸੀਂ ਇੱਥੇ ਕੰਜੋਲੀ ਵਾਟਰ ਲਿਆ ਤਾਂ ਦਿਖਾਓ ਕਿਹੜੀ ਇਹਨਾਂ ਨੇ ਉਰੇ ਨਹਿਰ ਲਾਤੀ ਕੰਜੋਲੀ ਵਾਟਰ ਵਾਲੀ। ਇਹਨਾਂ ਨੇ ਇੱਕ ਵੀ ਕੰਮ ਖਰੜ ਹਲਕੇ ਦੇ ਲਈ ਨਹੀਂ ਕਰਿਆ ਹੈਗਾ, ਉਲਟਾ ਇਹ ਦੂਸਰਿਆਂ ਤੇ ਦੋਸ਼ ਲਾ ਰਿਹਾ ਵੀ ਨਵੇਂ ਗਰਾਊਂਡ ਦੇ ਵਿੱਚ ਕਰਪਸ਼ਨ ਚੱਲ ਰਹੀ ਹੈ ਜੀ ਐਮਸੀਆਂ ਦੇ ਵਿੱਚ। ਖਰੜ ਵਾਲਾ ਸਾਡਾ ਪ੍ਰਧਾਨ ਹੈ, ਸਾਡਾ ਵੀਰ ਹੈ ਜੀਤੀ ਜੀ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਕਾਂਗਰਸ ਦੇ, ਉਹਨਾਂ ਨੂੰ ਡਰਾ ਧਮਕਾ ਰਹੇ ਹੈ ਵੀ ਅਸੀਂ ਉਰੇ ਕਮੇਟੀ ਤੋੜ ਦਿਆਂਗੇ, ਅਸੀਂ ਆਪਣਾ ਬਣਾਉਂਗੇ। ਇਹਨਾਂ ਨੇ ਸਿਰਫ ਲੋਕਾਂ ਨੂੰ ਡਰਾਇਆ ਧਮਕਾਇਆ, ਆਪਣੇ ਕਾਰੋਬਾਰ ਵਧਾਏ ਹੈ, ਹਲਕੇ ਦੇ ਲਈ ਪੰਜਾਬ ਦੇ ਲਈ ਇਹਨਾਂ ਨੇ ਕੱਖ ਨਹੀਂ ਕਰਿਆ ਹੈਗਾ।
ਤੇ ਜਿੰਨਾ ਕੁ ਪੈਸਾ ਇਕੱਠਾ ਕਰ ਲਿਆ ਜੀ ਖਰੜ ਵਿਧਾਨ ਸਭਾ ਹਲਕੇ ਤੋਂ ਬੀਬੀ ਅਨਮੋਲ ਗਗਨ ਮਾਨ ਨੇ, ਉੱਪਰੋਂ ਜਿਹਦੇ ਕਰਪਸ਼ਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿੰਨਾ ਕੁ ਪੈਸਾ ਇਕੱਠਾ ਕਰ ਲਿਆ ਜੀ?
ਇਹ ਤਾਂ ਭਗਵੰਤ ਮਾਨ ਦੀ ਵਿਜੀਲੈਂਸ ਦੱਸ ਸਕਦੀ ਹੈ, ਅਗਰ ਉਹਨਾਂ ਵਿੱਚ ਇਮਾਨਦਾਰੀ ਹੈ ਤਾਂ ਇਸ ਦੀ ਇਨਕੁਆਇਰੀ ਕਰਾਉਣ ਕਿ ਇਹ ਇਹਨਾਂ ਨੇ ਕਿੰਨਾ ਪੈਸਾ ਇਕੱਠਾ ਕਰਿਆ। ਉਹ ਤਾਂ ਹੁਣ ਵਿਜੀਲੈਂਸ, ਈਡੀ, ਸੀਬੀਆਈ ਉਹ ਦੱਸ ਸਕਦੇ ਹੈ। ਤੇ ਜਦੋਂ 2027 ਦੇ ਵਿੱਚ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਕੋਈ ਸਮਾਂ ਅਜਿਹਾ ਆਇਆ ਤਾਂ ਇਹਦੀ ਜਾਂਚ ਅਸੀਂ ਜ਼ਰੂਰ ਕਰਾਵਾਂਗੇ। ਇਹ ਸਾਡਾ ਹਲਕਾ ਖਰੜ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਮੈਂ ਉਹਨੂੰ ਵੀ ਬੇਨਤੀ ਕਰਦਾ ਕਿ ਇਹਦੀ 2027 ਦੀ ਤੁਸੀਂ ਮੰਗ ਕਰਨੀ ਹੈ ਤੇ ਲੋਕਾਂ ਨੂੰ ਵੀ ਇਹ ਮੈਂ ਵਿਸ਼ਵਾਸ ਦਵਾਉਂਦਾ ਕਿ ਇਹਨਾਂ ਦੀ ਇਕੱਲੀ ਇਕੱਲੀ ਪ੍ਰਾਪਰਟੀ ਦੀ ਇੱਕ ਇੱਕ ਚੀਜ਼ ਦੀ ਇਹਨਾਂ ਦੀ ਜਾਂਚ ਕਰਾਉਂਗੇ ਤਾਂ ਕਿ ਪਤਾ ਲੱਗੇ।
ਅੱਛਾ ਬਾਈ ਜੀ, ਲੋਕਾਂ 'ਚ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ, ਲਗਭਗ ਕਿੰਨਾ ਕੁ ਪੈਸਾ ਅਨਮੋਲ ਗਗਨ ਮਾਨ ਨੇ ਇਕੱਠਾ ਕਰ ਲਿਆ ਜੀ ਖਰੜ ਹਲਕੇ 'ਚੋਂ?
ਮਰਜ਼ ਤੁਸੀਂ ਮੇਰੇ ਮੂੰਹ ਵਿੱਚ ਬੋਲ ਨਾ ਪਾਓ, ਇਹ ਤਾਂ ਵਿਜੀਲੈਂਸ ਦੱਸ ਸਕਦੀ ਹੈ। ਮੈਂ ਕਿਹੜੇ ਨਾਲ ਤਾਂ ਅੱਛਾ ਮੈਨੂੰ ਕੋਈ ਨਾ ਹਿੱਸਾ ਦਿਆ ਯਾਰ ਵੀ ਤੂੰ ਮੇਰੇ ਨਾਲ ਚੱਲ, ਆਪਾਂ ਇਹ ਕਰਨਾ ਉਹ ਕਰਨਾ। ਜੋ ਸਾਨੂੰ ਪਤਾ ਲੱਗਿਆ ਲੋਕਾਂ ਦੁਆਰਾ, ਇਹ ਸਾਰਾ ਜੱਗ ਜ਼ਾਹਿਰ ਹੈ, ਮੀਡੀਆ ਨੂੰ ਵੀ ਪਤਾ, ਪੰਜਾਬ ਦੀ ਜਨਤਾ ਨੂੰ ਵੀ ਪਤਾ ਕਿ ਇਹਨਾਂ ਨੇ ਕਿੰਨੀ ਇੱਥੇ ਲੁੱਟ ਖਸੁੱਟ ਕੀਤੀ ਹੈ। ਉਹ ਆਉਣੇ ਵਾਲਾ ਸਮਾਂ ਜਦੋਂ ਇਹਨਾਂ ਦੀ ਜਾਂਚ ਹੋਊਗੀ ਕਿਸੇ ਏਜੰਸੀ ਤੋਂ ਤਾਂ ਪਤਾ ਲੱਗੂਗਾ ਕਿ ਇੱਥੇ ਕੌਣ ਆ ਰਿਹਾ ਹੈ। ਹੁਣ ਹਲਕਾ ਖਰੜ ਦੇ ਵਿੱਚ ਮੈਂ ਕਹਿੰਦਾ ਇੰਨੇ ਲੀਡਰ ਇੱਥੇ ਸਰਗਰਮ ਹੋ ਗਏ, ਮੈਂ ਐਮਐਲਏ ਬਣਨਾ, ਮੈਂ ਐਮਐਲਏ ਬਣਨਾ। ਤੇ ਹੁਣ ਦੇਖਦੇ ਹਾਂ ਆਉਣੇ ਵਾਲਾ ਸਮਾਂ ਹਲਕਾ ਖਰੜ ਦੇ ਵਿੱਚ ਕਿੱਦਾਂ ਦਾ ਆਉਂਦਾ ਹੈ, ਕਿਹੜਾ ਲੀਡਰ ਕਿੱਧਰ ਜਾ ਰਿਹਾ ਹੈ, ਕਿਹਨੂੰ ਟਿਕਟ ਮਿਲਦੀ ਹੈ, ਇਹ ਆਉਣੇ ਵਾਲਾ ਸਮਾਂ ਦੱਸੂਗਾ।
ਅਨਮੋਲ ਗਗਨ ਮਾਨ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ? ਤਾਂ ਉਹਨਾਂ ਦੇ ਪੁਰਾਣੇ ਸਾਥੀ ਹੋ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਬੀਬਾ ਜੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਬੀਬਾ ਜੀ, ਤੁਹਾਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਤਾ, ਆਪਣਾ ਵੀ ਇੱਕ ਵਧੀਆ ਪਰਿਵਾਰਕ ਰਿਸ਼ਤਾ ਰਿਹਾ। ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਅਗਰ ਤੁਸੀਂ ਅਸਤੀਫਾ ਦੇਣਾ ਤਾਂ ਪੰਜਾਬ ਦੇ ਹੱਕ ਵਿੱਚ ਅਸਤੀਫਾ ਦਿੰਦੇ। ਤੁਸੀਂ ਅਸਤੀਫਾ ਦੇਣਾ ਤਾਂ ਕਿ ਦਿੱਲੀ ਵਾਲੇ ਸਾਡੇ ਚੱਲਣ ਨਹੀਂ ਦਿੰਦੇ। ਤੁਸੀਂ ਅਸਤੀਫਾ ਦੇਣਾ ਤਾਂ ਲੈਂਡ ਪੂਲਿੰਗ ਨੂੰ ਲੈ ਕੇ ਵੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਇਹ ਜਿਹੜੀ ਭੰਡ ਐਂਡ ਕੰਪਨੀ ਹੈ, ਇਹ ਹੜੱਪ ਰਹੀ ਹੈ। ਤੁਸੀਂ ਅਸਤੀਫਾ ਦੇਣਾ ਤਾਂ ਨਸ਼ੇ ਨੂੰ ਦੇ ਕੇ ਕਿ ਨਸ਼ਾ ਖਤਮ ਨਹੀਂ ਹੋ ਰਿਹਾ। ਅਗਰ ਤੁਸੀਂ ਪੰਜਾਬ ਦੇ ਹੱਕ 'ਚ ਅਸਤੀਫਾ ਦਿੰਦੇ ਤਾਂ ਤੁਹਾਡੇ ਜਿਹੜੇ ਸਾਰੇ ਪੁਰਾਣੇ ਪਾਪ ਹੈ, ਉਹ ਧੋਤੇ ਜਾਣੇ ਸੀ ਤੇ ਸਾਰਾ ਪੰਜਾਬ, ਸਾਰਾ ਖਰੜ ਹਲਕਾ, ਖੁਦ ਮੈਂ ਤੁਹਾਡੇ ਹੱਕ ਦੇ ਵਿੱਚ ਖੜਦਾ, ਨੰਗੇ ਪੈਰੀ ਤੁਹਾਡੇ ਕੋਲ ਆਂਦਾ ਕਿ ਤੁਸੀਂ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ, ਪੰਜਾਬ ਦੇ ਹੱਕਾਂ ਲਈ ਤੁਸੀਂ ਅਸਤੀਫਾ ਦਿੱਤਾ ਹੈ। ਤੁਸੀਂ ਜੇ ਆਪਣਾ ਮਨ ਭਾਰੀ ਕਰਨਾ ਤਾਂ ਪੰਜਾਬ ਨੂੰ ਲੈ ਕੇ ਕਰਦੇ, ਆਪਣੇ ਨਿੱਜੀ ਹਿੱਤਾਂ ਨੂੰ ਲੈ ਕੇ ਜਾਂ ਭੰਡ ਐਂਡ ਕੰਪਨੀ ਨੂੰ ਲੈ ਕੇ ਨਾ ਕਰਦੇ। ਤੁਹਾਨੂੰ ਲੋਕਾਂ ਨੇ ਬਹੁਤ ਵੱਡਾ ਫਤਵਾ ਦਿਆ ਤਾਂ ਤੁਸੀਂ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਹੁਣ ਜਿਹਨੂੰ ਵੀ ਇੱਥੇ ਟਿਕਟ ਆਮ ਆਦਮੀ ਪਾਰਟੀ ਦੀ ਮਿਲੂਗੀ, ਉਹ ਇੱਥੇ ਨੇ ਜਿੱਤੂਗਾ ਨਹੀਂ ਇੱਥੇ ਤੇ, ਕਿਉਂਕਿ ਇਹਨਾਂ ਨੇ ਕੱਖ ਨਹੀਂ ਕੀਤਾ। ਹੁਣ ਤਰਨ ਤਰਨ ਵੀ ਜਿਮਨੀ ਚੋਣ ਹੋਣੀ ਹੈ ਆ, ਪਹਿਲਾਂ ਲੁਧਿਆਣੇ ਹੋਈ ਹੈ। ਸੰਜੀਵ ਅਰੋੜਾ ਰਾਜ ਸਭਾ ਮੈਂਬਰ ਤਾਂ ਹੁਣ ਉਹਨੂੰ ਐਮਐਲਏ ਬਣਾ ਕੇ ਹੁਣ ਉੱਥੇ ਇਹਨਾਂ ਨੇ ਕਿਆ ਕਰ ਲੈਣਾ, ਠੀਕ ਹੈ ਨਾ? ਹੁਣ ਇਹਨਾਂ ਨੇ ਟਿਕਟ ਵੀ ਉਹਨੂੰ ਦੇਣੀ ਹੈ ਕੋਈ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਜਿਹੜੇ ਬੰਦੇ ਆਏ ਹੈ, ਜਿਹੜੇ ਇੱਥੇ ਦਰੀਆਂ ਝਾੜਦੇ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ। ਉਹ ਜਿੱਕਣਾ ਦੀਪ ਸਿੱਧੂ ਵਿਚਾਰਾ ਅੱਜ ਜਿੱਥੇ ਵੀ ਹੈ, ਗੁਰੂ ਮਹਾਰਾਜ ਉਹਨੂੰ ਚਰਨਾਂ 'ਚ ਆਪਣੀ ਨਿਵਾਸ ਬਖਸ਼ੇ। ਉਹ ਜਾਂਦੇ ਜਾਂਦੇ ਇੱਕ ਲੈ ਕੇ ਗਿਆ ਤਾਂ ਕਿ ਇਹ ਭੇਡਾਂ ਮੁੰਨੀਆਂ ਜਾ ਸਕਦੀਆਂ, ਇਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ, ਪਰ ਭੇਡਾਂ ਨੇ ਜਿੰਦਾਬਾਦ ਮੁਰਦਾਬਾਦ ਹੀ ਕਰਨੀ ਆ। ਉਹਨੂੰ ਚੰਗਾ ਮਾੜੇ ਤੱਕ ਕੋਈ ਮਸਲਾ ਨਹੀਂ ਹੈਗਾ ਵੀ ਇੱਥੇ ਚੰਗਾ ਹੋ ਰਿਹਾ ਜਾਂ ਮਾੜਾ ਹੋ ਰਿਹਾ ਹੈ, ਠੀਕ ਹੈ ਨਾ? ਹੁਣ ਜੇ ਇੱਥੇ ਜਿਮਨੀ ਚੋਣ ਹੋਊਗੀ, ਇਹਨਾਂ ਦਾ ਇੱਥੇ ਤੇ ਬੋਰੀਆਂ ਬਿਸਤਰਾ ਗੋਲ ਕਰਾਂਗੇ। 2027 ਦਾ ਇੱਕ ਦਿਨ ਉਹਨੂੰ ਸੁਨੇਹਾ ਦੇਵਾਂਗੇ ਕਿ ਜਿਹੜਾ ਤੁਹਾਡਾ 2027 ਦੇ ਵਿੱਚ ਇੱਥੇ ਤੇ ਇਹਨਾਂ ਨੂੰ ਭਜਾਣਾ ਹੈ ਤੇ ਅਸੀਂ ਜਿਹੜਾ ਪੰਜਾਬ ਨੂੰ ਬਚਾਉਣਾ ਹੈ। ਇਹ ਜਿਹੜੀ ਦਿੱਲੀ ਵਾਲੀ ਲੀਡਰਸ਼ਿਪ ਹੈ, ਜਿਹੜੀ ਇੱਥੇ ਸ਼ਰਾਬ ਘੁਟਾਲੇ ਕਰਕੇ ਪੰਜਾਬ ਦੇ ਵਿੱਚ ਵੜੀ ਹੋਈ ਹੈ, ਇਹਨੂੰ ਇੱਥੇ ਤੇ ਅਸੀਂ ਭਜਾਉਣ ਦੇ ਵਿੱਚ ਆਪਣਾ ਪੂਰਾ ਪੂਰਾ ਜ਼ੋਰ ਲਾ ਰਹੇ ਹਾਂ। ਲੋਕਾਂ ਦੇ ਵਿੱਚ ਜਾ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਅਸੀਂ ਘੁੰਮ ਰਹੇ ਹਾਂ, ਹਲਕਾ ਖਰੜ ਦੇ ਵਿੱਚ ਅਸੀਂ ਘੁੰਮ ਰਹੇ ਹਾਂ। ਹਲਕਾ ਖਰੜ ਦੇ ਵਿੱਚ ਵੀ ਅਗਰ ਸਾਨੂੰ ਮੌਕਾ ਮਿਲਿਆ ਤਾਂ ਅਸੀਂ ਹਲਕਾ ਖਰੜ ਦੇ ਵਿੱਚ ਆਪਣਾ ਝੰਡਾ ਬੁਲੰਦ ਕਰਾਂਗੇ ਤੇ ਜਨਤਾ ਦੇ ਕੰਮਕਾਰ ਕਰਾਂਗੇ ਤੇ ਹਲਕੇ ਦਾ ਅਸੀਂ ਜਿਹੜਾ ਹੈ ਉਹ ਵਿਕਾਸ ਕਰਵਾਵਾਂਗੇ ਅਸੀਂ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭੱਟੀ ਸਾਹਿਬ ਖਿਦਰਾਬਾਦ ਤੋਂ। ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਲੈ ਕੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।